ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਇਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਬਹੁਤ ਸਾਰੇ ਤੁਸੀਂ ਕਮੈਂਟ ਪਾਏ ਸੀਗੇ, ਜਿਹੜੇ ਏਰੀਏ ਚੋਂ ਜਿਹੜੀ ਗੱਡੀ 'ਚ ਜਿਹੜੀ ਮਸ਼ੀਨਰੀ ਵਾਸਤੇ ਕਮੈਂਟਸ ਪਾਏ ਸੀਗੇ, ਸੇਮ ਉਹੀ ਏਰੀਏ 'ਚੋਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਤੁਹਾਡੀ ਫਰਮਾਇਸ਼ ਤੇ। ਪੂਰੀ ਵੀਡੀਓ ਦੇਖਿਓ, ਤੁਹਾਨੂੰ ਪਸੰਦ ਆਊਗੀ ਮੈਂ ਉਮੀਦ ਕਰਦਾ। ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਜੇ ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਹੈ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਤੁਸੀਂ ਵੀ ਵੀਡੀਓ ਬਿਲਕੁਲ ਫ੍ਰੀ ਦੇ ਵਿੱਚ ਪਵਾ ਸਕਦੇ ਹੋ ਜੀ। ਤੇ ਹੁਣ ਆਪਾਂ ਰੀਟਜ ਗੱਡੀ ਤੋਂ ਵੀਡੀਓ ਸ਼ੁਰੂ ਕਰਦੇ ਹਾਂ ਆਪਣੀ। ਦੋ ਹਜ਼ਾਰ ਨੌ ਮਾਡਲ ਰੀਟਜ ਗੱਡੀ ਆਪਾਂ ਲੈ ਕੇ ਪਹੁੰਚੇ ਆ ਬਰਨਾਲੇ ਏਰੀਆ 'ਚੋਂ। ਗੱਡੀ ਦੀ ਕੰਡੀਸ਼ਨ ਆਪਣੇ ਕੋਲੇ ਬਹੁਤ ਸਹੀ ਪਹੁੰਚੀ ਹੈ ਤੇ ਪੰਜਾਬ ਨੰਬਰ ਗੱਡੀ ਆ। ਬਾਕੀ ਫੋਟੋਆਂ 'ਚ ਸਾਰਾ ਕੁਝ ਦੇਖ ਰਹੇ ਹੋ ਜੀ। ਸਿਲਵਰ ਜਿਹਾ ਰੰਗ ਆਪਾਂ ਨੂੰ ਗੱਡੀ ਦਾ ਮਿਲੂਗਾ। ਬਾਕੀ ਮਾੜੇ ਮੋਟੇ ਸਕ੍ਰੈਚ ਉਹ ਵੱਖਰੀ ਗੱਲ ਹੈ ਜੀ, ਕਿਉਂਕਿ ਨੌ ਮਾਡਲ ਹੈ, ਪਰ ਕੋਈ ਜ਼ਿਆਦਾ ਨਹੀਂ ਹੈਗੀ। ਨੌ ਮਾਡਲ ਦੇ ਹਿਸਾਬ ਨਾਲ ਗੱਡੀ ਦੀ ਕੰਡੀਸ਼ਨ ਬਹੁਤ ਸਹੀ ਪਈ ਆ। ਅੰਦਰੋਂ ਵੀ ਬਹੁਤ ਵਧੀਆ ਚੰਗੀ ਕੰਡੀਸ਼ਨ 'ਚ ਆਪਾਂ ਨੂੰ ਗੱਡੀ ਮਿਲੂਗੀ, ਜਿਵੇਂ ਕਿ ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਮੈਟ ਵਧੀਆ ਰੱਖੇ ਹੋਏ ਨੇ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਗੱਡੀ ਆਪਾਂ ਨੂੰ ਬਰਨਾਲੇ ਮਾਲਕ ਦੇ ਘਰੇ ਮਿਲੂਗੀ। ਸੱਤਰ ਪਝੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਜਿਹੜੇ ਮਾਲਕ ਨੇ ਗੱਡੀ ਦੇ ਆਪ, ਉਹਨਾਂ ਦਾ ਨੰਬਰ ਪਚਾਨਵੇਂ ਤਿੰਨ ਸੌ ਸੱਤ ਬਿਆਸੀ ਅੱਠ ਸੌ ਪੂਰਾ ਨੰਬਰ ਤੇ ਗੱਲ ਲਾਜ਼ਮੀ ਕਰ ਲਓ ਜੇ ਕਿਸੇ ਨੂੰ ਇਹ ਗੱਡੀ ਪਸੰਦ ਆਈ ਹੈ, ਚੰਗੀ ਲੱਗੀ ਆ। ਹੁਣ ਆਪਾਂ ਆਲਟੋ ਗੱਡੀ ਲੈ ਕੇ ਪਹੁੰਚੇ ਹਾਂ ਨਵੀਂ ਸ਼ੇਪ 'ਚ, ਨਵੀਂ ਗੱਡੀ ਆ, ਬਾਈ ਮਾਡਲ ਹੈ ਜੀ। ਆਲਟੋ ਐਲ ਐਕਸ ਆਈ ਹੈ ਜੀ ਤੇ ਗੱਡੀ ਤਰਨ ਤਾਰਨ ਆਪਾਂ ਨੂੰ ਮਿਲੂਗੀ। ਗੱਡੀ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ ਤੁਸੀਂ, ਬਿਲਕੁਲ ਨਵੀਂ ਗੱਡੀ ਆ, ਫਰੈਸ਼, ਜਿਵੇਂ ਕਿ ਆਪਾਂ ਸ਼ੋਰੂਮ ਚੋਂ ਕਢਵਾ ਕੇ ਲਿਆਉਂਦੇ ਆ ਉਵੇਂ ਦੀ ਕੰਡੀਸ਼ਨ ਆਪਾਂ ਨੂੰ ਮਿਲੂਗੀ, ਕਿਉਂਕਿ ਜ਼ਿਆਦਾ ਪੁਰਾਣੀ ਹੈ ਨਹੀਂ, ਦੋ ਕੁ ਸਾਲ ਪੁਰਾਣੀ ਗੱਡੀ ਹੈ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈਗੀ। ਮਾਲਕ ਕਹਿੰਦੇ ਨੇ ਵੀ ਰੇਟ ਹੋਰ ਵੀ ਕਰ ਲਾਂਗੇ, ਡਿਸਕਾਊਂਟ ਹੋ ਜਾਊਗਾ, ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਬਹਿ ਕੇ ਗੱਲ ਹੋ ਜੂਗੀ। ਤੇ ਮਾਲਕ ਕਹਿੰਦੇ ਨੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਆ ਤਾਂ ਇੱਕ ਵਾਰੀ ਫੋਨ ਕਰ ਲਿਓ ਤੇ ਘਰੇ ਆ ਕੇ ਦੇਖ ਲਿਓ। ਘਰੇ ਆਉਣ ਤੋਂ ਬਾਅਦ ਗੱਡੀ ਜਦੋਂ ਪਸੰਦ ਆ ਜੂਗੀ ਤੇ ਤੁਸੀਂ ਮਤਲਬ ਕਿ ਖਰੀਦਣ ਲਈ ਤਿਆਰ ਹੋ ਜਾਓਗੇ ਤੇ ਬਹਿ ਕੇ ਗੱਲ ਕਰ ਲਾਂਗੇ ਤੇ ਰੇਟ ਮੁਕਾ ਲਾਂਗੇ ਬਹਿ ਕੇ। ਬਾਕੀ ਕਿਸੇ ਨੂੰ ਗੱਡੀ ਪਸੰਦ ਆਈ ਹੈ, ਜਾ ਕੇ ਦੇਖੋ, ਚਲਾ ਕੇ ਦੇਖੋ, ਤੋਰ ਕੇ ਦੇਖੋ, ਆਪਦੀ ਜੋ ਵੀ ਤਸੱਲੀ ਕਰਨੀ ਹੈ ਪੂਰੀ ਕਰੋ ਜੀ। ਤੇ ਮਾਲਕ ਬਾਈ ਦਾ ਨੰਬਰ ਗੱਲ ਕਰ ਲਿਓ ਤੇ ਜਾਣ ਤੋਂ ਪਹਿਲਾਂ ਪੁੱਛ ਲਿਓ ਤੇ ਤਿਰਾਨਵੇਂ ਸੱਤ ਸੌ ਇੱਕੀ ਪੰਜਾਹ ਡਬਲ ਜ਼ੀਰੋ ਤਿੰਨ ਇਹ ਮਾਲਕ ਬਾਈ ਦਾ ਨੰਬਰ ਹੈਗਾ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਐਕਟਿਵਾ ਸਕੂਟੀ ਪਹੁੰਚੀ ਹੈ। ਸਕੂਟੀ ਆਪਣੇ ਕੋਲੇ ਪਹੁੰਚੀ ਹੈ ਜੀ ਬਹੁਤ ਵਧੀਆ ਚੰਗੀ ਕੰਡੀਸ਼ਨ 'ਚ।
ਦੋ ਹਜ਼ਾਰ ਗਿਆਰਾਂ ਮਾਡਲ ਆਪਾਂ ਨੂੰ ਮਿਲੂਗਾ ਤੇ ਛੱਬੀ ਹਜ਼ਾਰ ਪੰਜ ਸੌ ਰੁਪਈਆ ਡਿਮਾਂਡ ਹੈ ਜੀ। ਥੋੜ੍ਹਾ ਬਹੁਤਾ ਮਾਲਕ ਕਹਿੰਦੇ ਨੇ ਰੇਟ ਕਰ ਲਾਂਗੇ, ਜ਼ਿਆਦਾ ਨਹੀਂ ਹੋਣਾ। ਤੇ ਇਹਨਾਂ ਦਾ ਏਰੀਆ ਜਿਹੜਾ ਹੈਗਾ ਮਹਿਤਾਬਪੁਰ ਹੈ ਜੀ, ਮਹਿਤਪੁਰ ਇਹਨਾਂ ਦਾ ਏਰੀਆ, ਜਾ ਕੇ ਤੁਸੀਂ ਦੇਖ ਸਕਦੇ ਹੋ ਜੇ ਕਿਸੇ ਨੇ ਸਕੂਟਰੀ ਇਹ ਦੇਖਣੀ ਹੈ। ਬਾਕੀ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, ਸਕੂਟਰੀ ਵਧੀਆ, ਚਲਾਉਣ 'ਚ ਵੀ ਵਧੀਆ। ਬਾਕੀ ਤੁਸੀਂ ਦੇਖ ਲਓ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਚਿੱਟੇ ਰੰਗ ਦੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਬਾਕੀ ਸ਼ੀਸ਼ੇ ਵਗੈਰਾ ਨਾਲ ਆਪਾਂ ਨੂੰ ਮਿਲ ਜਾਣਗੇ, ਅਸੈਸਰੀ ਜਿੰਨੀ ਕੁ ਹੋਈ ਇਹਨਾਂ ਕੋਲੇ ਸਾਰਾ ਕੁਝ ਨਾਲ ਦੇ ਦੇਣਗੇ। ਬਾਕੀ ਤੁਸੀਂ ਦੇਖ ਲਓ ਜੀ, ਟਾਇਰ ਟੱਪਾ ਵੀ ਠੀਕ ਹੈ, ਚਲਾਉਣ 'ਚ ਵੀ ਵਧੀਆ, ਜਾ ਕੇ ਤੁਸੀਂ ਦੇਖੋਗੇ ਤੁਹਾਨੂੰ ਵੱਧ ਪਤਾ ਲੱਗੂਗਾ। ਤੇ ਮਾਲਕ ਨੇ ਬਾਕੀ ਤਾਂ ਸਾਰਾ ਕੁਝ ਦੱਸਿਆ ਹੀ ਆ ਵੀ ਸੈਲਫ ਸੁਲਫ ਪੂਰਾ ਵਧੀਆ ਮਿਲੂਗਾ, ਬੈਟਰੀ ਪੂਰੀ ਵਧੀਆ, ਪਹਿਲੇ ਸੈਲਫ ਸਟਾਰਟ ਹੋ ਜਾਂਦੀ ਹੈ। ਤੇ ਬਾਕੀ ਤੁਸੀਂ ਤਸੱਲੀ ਕਰ ਲਿਓ ਜਾ ਕੇ। ਤੇ ਮਾਲਕ ਦਾ ਨੰਬਰ ਪਚਾਸੀ ਪੰਜ ਸੌ ਅਠੱਤਰ ਉਣਹੱਤਰ ਪੰਜ ਸੌ ਪੈਂਹਠ ਇਹ ਮਾਲਕ ਦਾ ਨੰਬਰ ਹੈਗਾ। ਤੇ ਐਕਟਿਵਾ ਬਾਰੇ ਆਪਾਂ ਪੂਰੀ ਗੱਲ ਕਰ ਲਈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਐਕਟਿਵਾ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਲਾਈਕ ਕਰਨਾ ਨਾ ਭੁੱਲਿਓ, ਲਾਈਕ ਸਾਰੇ ਕਰ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਜੇ ਤੁਸੀਂ ਵੀ ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਤੁਹਾਡੇ ਏਰੀਆ 'ਚ ਕੋਈ ਮਸ਼ੀਨਰੀ ਦੇਖਣਾ ਚਾਹੁੰਦੇ ਹੋ, ਤਾਂ ਤੁਸੀਂ ਨੀਚੇ ਕਮੈਂਟ ਕਰੋ ਜੀ, ਆਪਾਂ ਲੈ ਕੇ ਪਹੁੰਚ ਜਾਂਗੇ। ਤਾਂ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਸਬਸਕ੍ਰਾਈਬ ਕਰਨ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ। ਤੇ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਨੀਚੇ ਮਿਲ ਜੂਗਾ, ਲਾਜ਼ਮੀ ਦੱਬ ਦਿਓ ਜੀ। ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਸਾਰੇ ਲਾਈਕ ਜ਼ਰੂਰ ਕਰ ਦਿਓ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਆ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਆਪਣਾ WhatsApp number screen ਤੇ ਹਮੇਸ਼ਾ ਉੱਪਰ ਲਿਖਿਆ ਰਹਿੰਦਾ ਹੈ। ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆ ਕੁਛ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਵੀ ਲਗਵਾ ਸਕਦੇ ਹੋ। ਨਾ ਤਾਂ ਆਪਣਾ ਕੋਈ ਕਮਿਸ਼ਨ ਹੁੰਦਾ, ਨਾ ਹੀ ਕੋਈ ਆਪਣੀ ਐਡ ਕਰਾਈ ਦੀ ਫੀਸ ਹੈ ਜੀ। ਸਾਰਾ ਕੰਮ ਆਪਾਂ ਫ੍ਰੀ 'ਚ ਕਰਦੇ ਹਾਂ। ਬਾਕੀ ਵੀਡੀਓ ਬਾਰੇ ਮੈਨੂੰ ਲਾਜ਼ਮੀ ਦੱਸਿਓ ਕਿਵੇਂ ਦੀ ਲੱਗ ਰਹੀ ਹੈ ਅਸੀਂ। ਤੇ ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਤੇ ਹੁਣ ਆਪਾਂ ਫਿਰ ਤੋਂ ਗੱਡੀਆਂ ਦੀ ਗੱਲਬਾਤ ਸ਼ੁਰੂ ਕਰਦੇ ਹਾਂ। ਹੁਣ ਤੁਸੀਂ ਦੇਖੋ ਜੀ, ਇੱਕ ਆਪਣੇ ਕੋਲੇ ਇਨੋਵਾ ਗੱਡੀ ਮਾਲਕ ਨੇ ਭੇਜੀ ਹੈ। ਇਨੋਵਾ ਗੱਡੀ ਸੇਲ ਕਰਨੀ ਆ ਮਾਲਕ ਨੇ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ। ਤੇ ਇੱਕ ਬੇਨਤੀ ਕਰਦਾ ਜੀ ਮੈਂ, ਨਾਲ ਦੀ ਨਾਲ ਆਪਣੇ ਕੋਲ ਇੱਕ ਵੀਡੀਓ ਬਣਾ ਕੇ ਲਾਜ਼ਮੀ ਭੇਜਿਆ ਕਰੋ, ਚਾਹੇ ਕੋਠੀ ਆ, ਘਰ ਆ, ਮਕਾਨ ਆ, ਕੋਈ ਗੱਡੀ ਆ, ਮੋਟਰਸਾਈਕਲ ਆ, ਕੁਛ ਵੀ ਆ, ਵੀਡੀਓ ਲਾਜ਼ਮੀ ਭੇਜਿਆ ਕਰੋ। ਤੇ ਵੀਡੀਓ ਫੋਨ ਨੂੰ ਟੇਢਾ ਕਰਕੇ ਬਣਾਇਆ ਕਰੋ ਜੀ। ਤੇ ਗੱਲ ਕਰਦੇ ਹਾਂ ਆਪਾਂ ਗੱਡੀ ਦੀ। ਦਸ ਬਟਾ ਗਿਆਰਾਂ ਮਾਡਲ ਹੈ, ਜੀ ਫੋਰ ਹੈ, ਛੱਬੀ ਤੱਕਰ ਪਾਸਿੰਗ ਹੈ, ਰੇਟ ਤਿੰਨ ਪੈਂਤੀ ਹੈ ਜੀ, ਐਨ ਓ ਸੀ ਨਾਲ ਆਪਾਂ ਨੂੰ ਮਿਲ ਜੂਗੀ। ਤੇ ਮਾਲਕ ਦਾ ਜਿਹੜਾ ਏਰੀਆ ਨਿਹਾਲ ਸਿੰਘ ਵਾਲਾ ਜੀ। ਕਿਸੇ ਨੂੰ ਗੱਡੀ ਪਸੰਦ ਆ ਆਉਂਦੀ ਹੈ, ਕੋਈ ਜਾ ਕੇ ਜੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਨਿਹਾਲ ਸਿੰਘ ਵਾਲਾ ਏਰੀਆ ਜਾ ਕੇ ਤੁਸੀਂ ਦੇਖ ਸਕਦੇ ਹੋ। ਕਿਸੇ ਨੇ ਗੱਡੀ ਚਲਾ ਕੇ ਦੇਖਣੀ ਹੈ, ਕਿਸੇ ਨੂੰ ਪਸੰਦ ਆਈ ਹੈ ਤਾਂ ਤੁਸੀਂ ਜਾ ਕੇ ਦੇਖ ਲਿਓ। ਬਾਕੀ ਅੰਦਰ ਬਾਹਰੋਂ ਫੋਟੋਆਂ ਇਹਨਾਂ ਨੇ ਵਧੀਆ ਖਿੱਚ ਕੇ ਆਪਣੇ ਕੋਲੇ ਭੇਜੀਆਂ, ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਚਿੱਟੇ ਰੰਗ ਦੀ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਬੰਪਰ ਬੂੰਪਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ। ਤੇ ਨੰਬਰ ਤੁਹਾਨੂੰ ਪਤਾ ਲੱਗ ਹੀ ਗਿਆ। ਬਾਕੀ ਜਿਹੜੇ ਮਾਲਕ ਨੇ ਗੱਡੀ ਦੀ, ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ। ਨੰਬਰ ਹੈ ਉਹਨਾਂ ਦਾ ਨੱਬੇ ਪੰਜ ਸੌ ਪੈਂਹਠ ਉਣੰਜਾ ਇੱਕ ਸੌ ਛੇ। ਜਿਹੜੀ ਗੱਲ ਕਰਨੀ ਹੈ ਤੁਸੀਂ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਬੁਲਟ ਪਹੁੰਚੇਗਾ। ਬੁਲਟ ਆਪਣੇ ਕੋਲੇ ਪਹੁੰਚਿਆ ਦੋ ਹਜ਼ਾਰ ਦਸ ਮਾਡਲ, ਦੋ ਹਜ਼ਾਰ ਪੱਚੀ ਤੱਕ ਪਾਸਿੰਗ ਆਪਾਂ ਨੂੰ ਮਿਲ ਚੁੱਕੀ। ਤੇ ਰੂਪੋ ਵਾਲੀ ਖੁਰਦ ਇਹਨਾਂ ਦਾ ਪਿੰਡ ਹੈਗਾ, ਅੰਮ੍ਰਿਤਸਰ ਇਹਨਾਂ ਨੂੰ ਡਿਸਟ੍ਰਿਕਟ ਲੱਗਦੀ ਹੈ। ਰੇਟ ਇਹਨਾਂ ਨੇ ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਆਪਣੇ ਕੋਲੇ ਲਾ ਕੇ ਭੇਜਿਆ। ਬਾਕੀ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ। ਬਾਕੀ ਜਿਹੜੀ ਜਾਣਕਾਰੀ, ਜਿਹੜਾ ਰੇਟ ਇਹਨਾਂ ਨੇ ਦੱਸਿਆ, ਉਹੀ ਕੁਝ ਤੁਹਾਨੂੰ ਮੈਂ ਦੱਸਦਾ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਕੰਡੀਸ਼ਨ 'ਚ ਮੈਨੂੰ ਕਮੀ ਪੇਸ਼ੀ ਕੋਈ ਨਹੀਂ ਲੱਗੀ। ਬਾਕੀ ਮਾਲਕ ਨੇ ਕਿਹਾ ਟੋਟਲ ਕੰਮ ਕਰਵਾ ਰੱਖਿਆ। ਤੇ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਮਾਲਕ ਦਾ, ਅਠਾਨਵੇਂ ਸੱਤ ਸੌ ਉਣਹੱਤਰ ਸੰਤਾਲੀ ਅੱਠ ਸੌ ਵੀਹ। ਤੇ ਹੁਣ ਆਪਾਂ ਇੱਕ ਲਗਜ਼ਰੀ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। mercedes ਗੱਡੀ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਰੇਟ ਇੱਕ ਲੱਖ ਤੀਹ ਹਜ਼ਾਰ, ਲਗਜ਼ਰੀ ਗੱਡੀ ਆ। ਤੇ ਤੁਹਾਨੂੰ ਪਤਾ ਹੀ ਹੈ ਜੀ, ਫਗਵਾੜੇ ਸ਼ਹਿਰ 'ਚ ਖੜ੍ਹੀ ਹੈ ਗੱਡੀ ਤੇ ਦਿੱਲੀ ਨੰਬਰ ਹੈ। ਗੱਡੀ ਲਗਜ਼ਰੀ ਹੈ ਤੇ ਅੱਜ ਕੱਲ੍ਹ ਗੱਡੀ ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਕਿੰਨਾ ਰੇਟ ਹੈ, ਕਰੋੜਾਂ 'ਚ ਆਉਂਦੀ ਹੈ, ਪਰ ਇਹ ਇੱਕ ਲੱਖ ਤੀਹ ਹਜ਼ਾਰ ਦੀ ਆ। ਇਹਦਾ ਮਾਡਲ ਡਾਊਨ ਹੈ, ਦੋ ਹਜ਼ਾਰ ਪੂਰਾ ਮਾਡਲ ਹੈਗਾ। mercedes ਗੱਡੀ ਹੈ ਜਿਹੜੀ ਪਹਿਲਾਂ ਹੁੰਦੀ ਸੀਗੀ ਦੋ ਹਜ਼ਾਰ ਵੇਲੇ। ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਕਿਸੇ ਨੂੰ ਪਸੰਦ ਆਉਂਦੀ ਆ, ਕੋਈ ਗੱਡੀ ਖਰੀਦਣ ਦਾ ਚਾਹਵਾਨ ਹੈ, ਗੱਡੀ ਤੁਹਾਡੇ ਸਾਹਮਣੇ ਆ, ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇ ਹੀ ਦਿੱਤਾ, ਕਿਸੇ ਨੂੰ ਪਸੰਦ ਆਈ ਹੈ ਜਾ ਕੇ ਦੇਖ ਸਕਦੇ ਹੋ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਅੱਜ ਲਈ ਬਸ ਇੰਨਾ ਹੀ। ਕਿਸੇ ਨੇ ਐਡ ਕਰਵਾਉਣੀ ਹੈ, ਕਿਸੇ ਨੇ ਵੀਡੀਓ ਭੇਜਣੀ ਹੈ, ਆਪਣੇ WhatsApp number ਤੇ ਭੇਜੋ। ਨੰਬਰ ਆਪਣਾ ਹਰੇ ਜਿਹੇ ਅੱਖਰਾਂ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਫਰੀ 'ਚ ਆਪਾਂ ਐਡ ਲਗਾ ਦਾਂਗੇ।